ਪਰਮ ਸਤਿਕਾਰਯੋਗ ਆਪਾਂ ਸਾਰੀਆਂ ਹੀ ਸੰਗਤਾਂ Sahib ਸ੍ਰੀ ਗੁਰੂ ਗ੍ਰੰਥ Sahib ਮਹਾਰਾਜ ਦੀ ਹਜ਼ੂਰੀ ਦੇ ਅੰਦਰ ਮਹਾਂਪੁਰਖਾਂ ਦੇ ਪਵਿੱਤਰ ਸਥਾਨ ਤੇ ਮਹਾਂਪੁਰਖ Baba ਕਿਰਪਾ Singh Ji ਉਹਨਾਂ ਦੀ ਯਾਦ ਦੇ ਵਿੱਚ ਜੁੜ ਬੈਠੇ ਹਾਂ। ਭਾਵੇਂ ਇਹ ਜੀਵਾਂ ਦੀਆਂ ਲੱਖਾਂ ਜੀਵਾਂ ਵੀ ਕਿਉਂ ਨਾ ਬਣ ਜਾਣ, ਤਾਂ ਵੀ ਨਾਮ ਦੀ ਮਹਿਮਾ ਨੂੰ ਗਾਇਨ ਨਹੀਂ ਕੀਤਾ ਜਾ ਸਕਦਾ। ਸਾਰੇ ਜੰਗਲ ਕਲਮ ਬਣ ਜਾਣ, ਸਾਰੀ ਪ੍ਰਿਥਵੀ ਕਾਗਜ਼ ਬਣ ਜਾਵੇ, ਸਾਰੇ ਸਮੁੰਦਰ ਸਿਆਹੀ ਬਣ ਜਾਣ, ਤਾਂ ਵੀ ਉਸ ਵਾਹਿਗੁਰੂ ਪਰਮੇਸ਼ਰ ਦੀ ਮਹਿਮਾ ਨੂੰ ਗਾਇਨ ਨਹੀਂ ਕੀਤਾ ਜਾ ਸਕਦਾ। ਵੱਡੇ ਤੋਂ ਵੱਡੇ ਰਾਜੇ ਜਿਨ੍ਹਾਂ ਕੋਲੇ ਨਾਮ ਹੈ ਨਹੀਂ, ਉਹ ਕੰਗਾਲ ਹੀ ਨੇ। ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ, ਉਹ ਵੀ ਬੇਅੰਤ ਹੋ ਗਏ। ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਨਹੀਂ ਤੁਲ RAM ਨਾਮ ਵਿਚਾਰ, ਨਾਮ ਦੇ ਬਰਾਬਰ ਹੋਰ ਕੋਈ ਵਸਤੂ, ਹੋਰ ਕੋਈ ਪਦਾਰਥ ਹੈ ਹੀ ਨਹੀਂ। ਜਿਨ੍ਹਾਂ ਨੇ ਮਹਾਂਪੁਰਖਾਂ ਨੇ Baba ਕਿਰਪਾ Singh Ji, Sant ਬਾਬਾ Narayan Singh Ji Moni ਬੜੀ ਸਾਧਨਾ ਕੀਤੀ ਆ ਉਹਨਾਂ ਨੇ Tpa Draj. ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸਾਨੂੰ ਤੇ ਅਸੀਂ ਇਲਾਕੇ ਤੋਂ ਬਾਹਰ ਬਾਰਡਰ ਤੇ ਚਲੇ ਜਾਈਏ, ਸਾਨੂੰ ਕੋਈ ਨਹੀਂ ਪਛਾਣਦਾ, ਕੋਈ ਨਹੀਂ ਜਾਣਦਾ। ਬਾਕੀ ਮਹਾਂਪੁਰਖਾਂ ਦੇ ਮਨ ਦੀ ਮੌਜ ਹੋਇਆ ਕਰਦੀ ਹੈ, ਉਹ ਕਿਸੇ ਨੂੰ ਬੁਲਾਉਣ ਨਾ ਬੁਲਾਉਣ। ਐਸੇ ਮਹਾਂਪੁਰਖ ਦੇਖੇ ਨੇ ਜਿਹੜੇ 6-6 ਮਹੀਨੇ ਬਾਹਰ ਹੀ ਨਹੀਂ ਨਿਕਲਦੇ। ਐਸੇ ਮਹਾਂਪੁਰਖ ਵੀ ਵੇਖੇ ਨੇ ਜਿਹੜੇ ਚੁੱਪ ਹੀ ਹੋ ਗਏ। ਧੰਨ ਧੰਨ Baba ਰਤਨ Singh Ji ਅਤਰਸਰ Sahib ਵਾਲੇ, ਮੈਂ ਉਹਨਾਂ ਦੀ ਸੰਗਤ ਕੀਤੀ ਹੈ, ਉਹ ਚੁੱਪ ਹੀ ਹੋ ਗਏ ਸੀ, ਹਮੇਸ਼ਾ ਨਾਮ ਦੇ ਵਿੱਚ ਹੀ ਰੰਗੇ ਰਹਿੰਦੇ ਸੀ। ਉਹ ਭਾਵੇਂ ਝੌਂਪੜੀ ਦੇ ਵਿੱਚ ਰਹਿੰਦੇ ਹੋਣ, ਉਹ ਤੇ ਸਾਰੀ ਸ੍ਰਿਸ਼ਟੀ ਦੇ ਰਾਜੇ ਨੇ। ਵਸਤਾਂ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਐਸੇ ਮਹਾਂਪੁਰਖਾਂ ਦੀ ਸੰਗਤ ਅਰਦਾਸ ਕਰਿਆ ਕਰੋ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ, ਸਾਡੇ ਸਹੀ ਮਿੱਤਰ ਕੌਣ ਨੇ? ਜਿਹੜੇ ਸਾਨੂੰ ਗੁਰੂ ਪਰਮੇਸ਼ਰ ਦੇ ਨਾਲ ਜੋੜਦੇ ਨੇ। ਧੰਨ ਧੰਨ Baba ਨੰਦ Singh ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਕੋਲੇ ਸੁੰਦਰ Singh ਮਜੀਠੀਆ ਆਇਆ, ਜਿਹਦੇ ਸਮੁੰਦਰੀ ਜਹਾਜ਼ ਚੱਲਦੇ ਸੀ। ਮਹਾਂਪੁਰਖਾਂ ਦੇ ਦਰਸ਼ਨ ਕੀਤੇ, ਬਚਨ ਬਿਲਾਸ ਹੋਏ। ਜਦੋਂ ਬਾਹਰ ਆਇਆ ਨਾ, ਉਹ ਇੰਟਰਵਿਊ ਵਾਲੇ ਪੱਤਰਕਾਰ ਖੜੇ ਸੀ। ਉਹ ਕਹਿੰਦੇ, ਮਹਾਂਪੁਰਖਾਂ ਨੂੰ ਮਿਲ ਕੇ ਕਿਵੇਂ ਲੱਗਿਆ? ਕਹਿੰਦਾ ਜੀ ਆਨੰਦ ਆ ਗਿਆ। ਮੈਂ ਬੜੇ ਮਹਾਂਪੁਰਖਾਂ ਨੂੰ ਮਿਲਿਆ, ਮੇਰੀ ਖਾਤਰ ਹਾਰ ਚੱਕੀ ਫਿਰਦੇ ਸੀ, ਸਰੋਪੇ ਚੱਕੀ ਫਿਰਦੇ ਸੀ, ਕਿਉਂਕਿ ਫੋਕੀ ਟੋਰ ਬਣਾਉਂਦੇ ਨੇ ਨਾ ਕਈ ਬਾਬੇ। ਪਰ ਜਿਹੜੇ ਰੱਬ ਦੇ ਪਿਆਰੇ ਨੇ, ਕਹਿੰਦਾ ਪਹਿਲੀ ਵਾਰੀ ਮੈਨੂੰ ਐਸੇ ਮਹਾਂਪੁਰਖ ਮਿਲੇ ਜਿਨ੍ਹਾਂ ਨੂੰ ਮਿਲ ਕੇ ਮੇਰਾ ਨਿਤਨੇਮ ਵਧਿਆ, ਮੇਰਾ ਪਰਮੇਸ਼ਰ ਤੇ ਵਿਸ਼ਵਾਸ ਵਧਿਆ। ਮਹਾਂਪੁਰਖਾਂ ਨੇ ਉਹਨੂੰ ਬਚਨ ਕੀ ਕੀਤਾ ਸੀ ਜਦੋਂ ਮਿਲਿਆ? ਮਹਾਂਪੁਰਖ ਕਹਿੰਦੇ, ਤੇਰੀ ਗੁੱਡੀ ਤੇ ਬਹੁਤ ਆਕਾਸ਼ ਦੇ ਵਿੱਚ ਉੱਡਦੀ ਹੈ, ਪਰ ਤੇਰਾ ਪਿੰਨਾ ਬਹੁਤ ਛੋਟਾ ਹੈ, ਤੇਰਾ ਕਾਰੋਬਾਰ ਤੇ ਬਹੁਤ ਤਕੜਾ ਹੈ। ਉਹ ਵੀ ਬਹੁਤ ਵਧੀਆ ਬੰਦਾ ਸੀ, ਪੰਜ ਪਾਠ ਜਪਜੀ Sahib ਦੇ ਰੋਜ਼ ਕਰਦਾ ਸੀ। ਮਹਾਂਪੁਰਖ ਕਹਿੰਦੇ, ਤੇਰਾ ਕਾਰੋਬਾਰ ਤੇ ਬਹੁਤ ਤਰੱਕੀ ਦੇ ਵਿੱਚ ਹੈ, ਪਰ ਜਿਹੜਾ ਤੇਰਾ ਨਿਤਨੇਮ ਹੈ ਉਹ ਬਹੁਤ ਛੋਟਾ, ਇਹਨੂੰ ਹੋਰ ਵਧਾ ਦੇ। ਬੋਲੋ ਸਤਨਾਮ। ਐਸੇ ਮਹਾਂਪੁਰਖ ਕਹਿੰਦਾ ਮੈਨੂੰ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮਿਲੇ ਨੇ, ਜਿਨ੍ਹਾਂ ਨੂੰ ਮਿਲ ਕੇ ਮੇਰਾ ਨਿਤਨੇਮ ਵੀ ਵਧਿਆ, ਮੇਰਾ ਪਰਮੇਸ਼ਰ ਤੇ ਪਿਆਰ ਵੀ ਵਧਿਆ, ਮੇਰਾ ਵਿਸ਼ਵਾਸ ਵੀ ਵਧਿਆ। ਇਸ ਕਰਕੇ ਸੰਗਤ ਜੀ, ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ, ਕਿਵੇਂ ਦੇ ਉਹਨਾਂ ਦੇ ਫਰੈਂਡ ਨੇ, ਕਿਵੇਂ ਕਿਵੇਂ ਦੇ ਫਰੈਂਡਾਂ ਦੇ ਕੋਲੇ ਉਹ ਬੈਠਦੇ ਉੱਠਦੇ ਨੇ। ਆਪਣੇ ਬੱਚਿਆਂ ਨੂੰ ਵੀ ਇੱਥੇ ਨਾਲ ਲੈ ਕੇ ਆਇਆ ਕਰੋ, ਤਾਂ ਕਿ ਮਹਾਂਪੁਰਖਾਂ ਦੀ ਸੰਗਤ ਕਰਕੇ ਉਹਨਾਂ ਦਾ ਵੀ ਪਰਮੇਸ਼ਰ ਤੇ ਵਿਸ਼ਵਾਸ ਵਧੇ, ਉਹ ਵੀ ਗੁਰੂ ਨਾਲ ਜੁੜਨ। ਆਓ ਸੰਗਤ ਜੀ, ਕਿਉਂਕਿ ਵਕਤ ਵਿਚਾਰੇ ਸੋ ਬੰਦਾ ਹੋਏ, ਬੜੇ ਲੰਮੇ ਸਮੇਂ ਤੋਂ ਸਟੇਜ ਤੇ ਮੇਰੇ ਨਾਲੋਂ ਵਿਦਵਾਨ ਮਹਾਨ ਸ਼ਖਸੀਅਤਾਂ ਇਸ ਸਟੇਜ ਤੇ ਬੈਠੀਆਂ ਨੇ। ਲੰਮੇ ਸਮੇਂ ਤੋਂ, ਲੰਮੇ ਸਮੇਂ ਤੋਂ ਹੀ ਸੰਗਤਾਂ ਇੰਨੀ ਗਰਮੀ ਦੇ ਵਿੱਚ ਹਾਜ਼ਰੀ ਭਰਦੀਆਂ ਨੇ। ਮਹਾਂਪੁਰਖ Baba Ranjit Singh ਜੀ ਬਹੁਤ ਪਿਆਰ ਕਰਦੇ ਨੇ। ਵੱਡੇ ਮਹਾਂਪੁਰਖ Baba Narayan Singh ਜੀ Moni, ਮੈਨੂੰ ਉਹਨਾਂ ਦਾ ਬਚਨ ਸੀ, ਕਹਿੰਦੇ ਤੇਰੇ ਤਾਂ ਇੱਥੇ ਪੇਕੇ ਨੇ, ਤੂੰ ਆਇਆ ਕਰ। ਉਹਨਾਂ ਦਾ ਬਚਨ ਹੈ, ਉਹਨਾਂ ਦੇ ਬਚਨਾਂ ਦੀ ਕਿਰਪਾ ਤੁਹਾਡੇ ਸੰਗਤ ਦੇ ਦਰਸ਼ਨ ਕਰੀਦੇ ਨੇ, ਤੁਹਾਡੇ ਚਰਨਾਂ 'ਚ ਹਾਜ਼ਰੀ ਭਰੀਦੀ ਹੈ। ਉਸੇ ਤਰ੍ਹਾਂ ਹੀ ਇਹ ਵੀ ਮਹਾਂਪੁਰਖ ਬਹੁਤ ਪਿਆਰ ਕਰਦੇ ਨੇ, ਇਹ ਵੀ ਬਚਨ ਕਰਦੇ ਹੁੰਦੇ ਨੇ, ਭਾਈ ਤੂੰ ਸਾਡੀ ਕੁੜੀ ਹੈ। ਆਓ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਬੀਬਾ।